ਪੂਰੀਆਂ ਕਰਨੀਆਂ ਨੇ, ਜਿੱਥੇ ਅਸੀਂ ਸਮਾਜ ਦੀਆਂ ਜ਼ਿੰਮੇਵਾਰੀਆਂ ਵੀ ਪੂਰੀਆਂ ਕਰਨੀਆਂ ਨੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅਸੀਂ ਧਾਰਮਿਕ ਪੱਖ ਜਿਹੜੇ ਆ ਸਾਡੇ, ਫਿਰ ਪੰਥਕ ਹਿੱਤ ਜਿਹੜੇ ਸਾਡੇ ਆ, ਉਹ ਵੀ ਸਾਥ ਸਾਥ ਪੂਰੇ ਕਰਨੇ ਆ। ਵੈਸੇ ਰਹਿਤ ਮਰਿਆਦਾ ਦੇ ਵਿੱਚ ਵੀ ਸਾਡੇ ਜੀਵਨ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਹੈ, ਸ਼ਖਸੀ ਤੇ ਪੰਥਕ। ਜਿੱਥੇ ਅਸੀਂ ਨਿਤਨੇਮ ਕਰਨਾ ਹੈ, ਬਾਣੀ ਪੜ੍ਹਨੀ ਹੈ, ਸੇਵਾ ਕਰਨੀ, ਸਾਧ ਸੰਗਤ ਵਿੱਚ ਆਉਣਾ ਹੈ, ਸਤਿਗੁਰੂ ਦੀ ਬਾਣੀ ਪੜ੍ਹਨੀ, ਇਹ ਸਾਰਾ ਕੁਝ ਸਾਡੀ ਸ਼ਖਸੀ ਰਹਿਣੀ ਦੇ ਵਿੱਚ ਆ ਜਾਂਦਾ ਹੈ। ਸਾਧ ਸੰਗਤ ਜੀ, ਕਿੱਦਾਂ ਸਾਡਾ ਜੀਵਨ ਹੋਣਾ ਚਾਹੀਦਾ ਹੈ? ਸਾਰਿਆਂ ਤੋਂ ਪਹਿਲਾਂ ਜਨਮ ਸੰਸਕਾਰ ਹੈ, ਫਿਰ ਸਾਧ ਸੰਗਤ ਤੁਸੀਂ ਦੇਖੋ ਇਸੇ ਤਰ੍ਹਾਂ ਆਨੰਦ ਸੰਸਕਾਰ ਹੈ, ਅੰਮ੍ਰਿਤ ਸੰਸਕਾਰ ਹੈ, ਮਿਰਤਕ ਸੰਸਕਾਰ ਹੈ। ਕੇਵਲ ਤਾਂ ਕੇਵਲ ਜਿਹੜਾ ਅੰਮ੍ਰਿਤ ਸੰਸਕਾਰ ਸੰਸਕਾਰ ਹੈ ਨਾ, ਉਹ ਪੰਥਕ ਰਹਿਣੀ ਦੇ ਵਿੱਚ ਜਾਂਦਾ ਹੈ। ਬਾਕੀ ਤਿੰਨੇ ਸੰਸਕਾਰ ਵੀ ਸਾਧ ਸ਼ਖਸੀ ਰਹਿਣੀ ਦੇ ਵਿੱਚ ਹੁੰਦੇ ਆ। ਸਵੇਰੇ ਉੱਠਣਾ, ਅੰਮ੍ਰਿਤ ਵੇਲੇ ਸਤਿਗੁਰੂ ਦੀ ਬਾਣੀ ਪੜ੍ਹਨੀ, ਇਸ਼ਨਾਨ ਕਰਨਾ, ਗੁਰਦੁਆਰੇ ਜਾਣਾ, ਅਰਦਾਸ ਕਰਨੀ, ਨਿਤਨੇਮ ਕਰਨਾ, ਇਹ ਸਾਰਾ ਕੁਝ ਸ਼ਖਸੀ ਰਹਿਣੀ ਦੇ ਵਿੱਚ ਆ ਜਾਂਦਾ ਹੈ। ਸੋ ਸਾਡੇ ਬਜ਼ੁਰਗਾਂ ਨੇ, ਸਾਡੇ ਵੱਡੇ ਵਡੇਰਿਆਂ ਨੇ ਸਾਡੇ ਜੀਵਨ ਦੇ ਹਰੇਕ ਪਹਿਲੂ ਨੂੰ ਮਰਿਆਦਾ ਦੇ ਵਿੱਚ ਸਾਥ ਰੱਖਿਆ ਹੈ। ਸਿੱਖ ਦਾ ਦੇਖੋ ਜਨਮ ਹੁੰਦਾ ਹੈ ਨਾ, ਤੇ ਆਨੰਦ ਸਾਹਿਬ ਦੀ ਬਾਣੀ ਪੜ੍ਹੀ ਜਾਂਦੀ ਹੈ। ਫਿਰ ਦੇਖੋ ਕੋਈ ਬੱਚਾ ਆਪਣੇ ਘਰਾਂ ਦੇ ਵਿੱਚ ਕੋਈ ਧੀ ਕੋਈ ਪੁੱਤਰ ਪੈਦਾ ਹੋਵੇ ਤੇ ਸਾਧ ਸੰਗਤ ਫਿਰ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੋਲ ਲੈ ਕਰਕੇ ਆਉਂਦੇ ਹਾਂ। ਮਾਤਾ ਜਦੋਂ ਉੱਠਣ ਬੈਠਣ ਦੇ ਯੋਗ ਹੋ ਜਾਂਦੀ ਹੈ ਤਾਂ ਫਿਰ ਗੁਰਦੁਆਰੇ ਲਿਆਣ ਕਰਕੇ ਸਾਧ ਸਾਧ ਸੰਗਤ ਵਿੱਚ ਭਾਈ ਸਾਹਿਬ ਕੜਾਹ ਪ੍ਰਸ਼ਾਦ ਦੀ ਦੇਗ ਲੈ ਕਰਕੇ ਆਏ ਆ ਤੇ ਪੜ੍ਹੋ ਆਨੰਦ ਸਾਹਿਬ ਦੀ ਬਾਣੀ। ਉਦੋਂ ਵੀ ਆਪਾਂ ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਜਨਮ ਸੰਸਕਾਰ ਜਿਹੜਾ ਹੈ। ਜਦੋਂ ਨਾਮ ਰੱਖਣਾ ਬੱਚੇ ਦਾ, ਉਦੋਂ ਵੀ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਲਿਆਉਂਦੇ ਹਾਂ ਤੇ ਜੈਕਾਰੇ ਛੱਡਦੇ ਹਾਂ, ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਹਾਂ। ਤੇ ਨੰਬਰ ਦੋ ਤੇ ਸਾਧ ਸੰਗਤ ਤੁਸੀਂ ਦੇਖੋ ਜਦੋਂ ਆਪਾਂ ਗੁਰਸਿੱਖ ਵੱਡਾ ਹੋ ਜਾਂਦਾ, ਥੋੜੀ ਸੂਝ ਬੂਝ ਉਹਨੂੰ ਆ ਜਾਂਦੀ ਹੈ, ਤੇ ਫਿਰ ਸਾਧ ਅੰਮ੍ਰਿਤ ਸੰਸਕਾਰ ਵੀ ਹਰੇਕ ਸਿੱਖ ਨੇ ਅੰਮ੍ਰਿਤ ਛਕਣਾ ਹੈ ਭਾਈ, ਮਹਾਰਾਜ ਜੀ ਨੇ ਹੁਕਮ ਕੀਤਾ ਹੈ। ਤੇ ਸਾਧ ਸੰਗਤ ਫਿਰ ਤੁਸੀਂ ਦੇਖੋ ਆਨੰਦ ਸੰਸਕਾਰ, ਜਦੋਂ ਗ੍ਰਹਿਸਥ ਜੀਵਨ ਦੀ ਗੱਲ ਚੱਲਦੀ ਹੈ ਜੀ, ਆਨੰਦ ਸੰਸਕਾਰ ਜਿਹਨੂੰ ਆਪਾਂ ਜਿਹਨੂੰ ਆਪਾਂ ਆਨੰਦ ਕਾਰਜ ਵੀ ਕਹਿੰਦੇ ਹਾਂ, ਧੀਆਂ ਪੁੱਤਰਾਂ ਦੇ ਆਨੰਦ ਕਾਰਜ ਹੁੰਦੇ ਆ। ਫਿਰ ਦੇਖੋ ਕੜਾਹ ਪ੍ਰਸ਼ਾਦ ਦੀ ਦੇਗ ਆਉਂਦੀ, ਫਿਰ ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਹਾਂ। ਭਾਵੇਂ ਆਪਾਂ ਜਨਮ ਸੰਸਕਾਰ ਕਰ ਰਹੇ ਹਾਂ ਤਾਂ ਵੀ ਆਨੰਦ ਸਾਹਿਬ ਦੀ ਬਾਣੀ, ਅਰਦਾਸ, ਹੁਕਮਨਾਮਾ ਸਾਹਿਬ, ਜੈਕਾਰਾ। ਤੇ ਜੇ ਸਾਧ ਅੰਮ੍ਰਿਤ ਸੰਸਕਾਰ ਦੀ ਗੱਲ ਹੁੰਦੀ ਹੈ ਤੇ ਤਾਂ ਵੀ ਤੁਸੀਂ ਦੇਖੋ ਆਨੰਦ ਸਾਹਿਬ ਦੀ ਬਾਣੀ, ਹੁਕਮਨਾਮਾ ਸਾਹਿਬ, ਫਿਰ ਜੈਕਾਰਾ, ਕੜਾਹ ਪ੍ਰਸ਼ਾਦ ਦੀ ਦੇਗ। ਤੇ ਜੇ ਅੰਮ੍ਰਿਤ ਸੰਸਕਾਰ ਜਾਂ ਆਨੰਦ ਸੰਸਕਾਰ ਦੀ ਗੱਲ ਕਰਦੇ ਹਾਂ ਤੇ ਫਿਰ ਵੀ ਦੇਖੋ ਕੜਾਹ ਪ੍ਰਸ਼ਾਦ ਦੀ ਦੇਗ ਹੁੰਦੀ ਹੈ ਤੇ ਜੈਕਾਰਾ ਛੱਡਿਆ ਜਾਂਦਾ। ਤੇ ਹੁਣ ਆਜੋ ਆਖਰੀ ਸੰਸਕਾਰ ਮਿਰਤਕ ਸੰਸਕਾਰ ਜਿਹੜਾ ਹੁੰਦਾ ਹੈ, ਜਦੋਂ ਮਿਰਤਕ ਸੰਸਕਾਰ ਹੁੰਦਾ ਹੈ ਫਿਰ ਕੜਾਹ ਪ੍ਰਸ਼ਾਦ ਦੀ ਦੇਗ, ਆਨੰਦ ਸਾਹਿਬ ਦੀ ਬਾਣੀ।
ਪੜ੍ਹਦੇ ਨਾ ਜੀ ਆਪਾਂ, ਦੇਖੋ ਜਦੋਂ ਕੋਈ ਸਾਡਾ ਆਪਣਾ ਕੋਈ ਅਜ਼ੀਜ਼, ਸਾਡਾ ਕੋਈ ਪਿਆਰਾ ਕੋਈ ਸਰੀਰ ਜਦੋਂ ਚੜ੍ਹਾਈ ਕਰਦਾ ਹੈ ਤੇ ਦੇਖੋ ਫਿਰ ਆਨੰਦ ਸਾਹਿਬ ਦੀ ਬਾਣੀ ਪੜ੍ਹੀ ਜਾਂਦੀ ਹੈ ਜੀ। ਦੁਨੀਆ ਰੋਂਦੀ ਹੈ ਇਹਨਾਂ ਸਮਿਆਂ ਤੇ, ਗੁਰਸਿੱਖ ਆਨੰਦ ਸਾਹਿਬ ਦੀ ਬਾਣੀ ਪੜ੍ਹ ਰਿਹਾ ਹੁੰਦਾ ਹੈ। ਇੰਨਾ ਆਨੰਦ ਦਿੱਤਾ ਮਹਾਰਾਜ ਨੇ ਗੁਰਸਿੱਖ ਦੇ ਜੀਵਨ ਦੇ ਵਿੱਚ ਵੀ ਜੇਕਰ ਕੋਈ ਘਰ ਦੇ ਵਿੱਚ ਜੀ ਆ ਰਿਹਾ ਤੇ ਤਾਂ ਵੀ ਆਨੰਦ ਹੀ ਹੈ, ਜੇਕਰ ਕੋਈ ਜਾ ਵੀ ਰਿਹਾ ਬਜ਼ੁਰਗ ਮਹਾਰਾਜ, ਉਹ ਵੀ ਵਾਹਿਗੁਰੂ ਤੇਰਾ ਹੁਕਮ ਹੈ ਫਿਰ ਮੇਰੇ ਵਾਸਤੇ। ਇਸ ਤਰ੍ਹਾਂ ਗੁਰਸਿੱਖ ਜਿਹੜਾ ਦੁੱਖਾਂ ਦੇ ਵਿੱਚ ਵੀ ਸੁੱਖ ਮਨਾਉਂਦਾ ਹੈ ਜੀ। ਜਿਹਨੂੰ ਅੰਮ੍ਰਿਤਮਈ ਬਾਣੀ ਦਾ ਆਨੰਦ ਮਿਲ ਗਿਆ, ਘਰ ਵਿੱਚ ਬੱਚਾ ਆਇਆ ਤੇ ਤਾਂ ਵੀ ਆਨੰਦ ਸਾਹਿਬ ਦੀ ਬਾਣੀ ਜੈਕਾਰਾ ਛੱਡਿਆ ਜਾਂਦਾ ਹੈ, ਤੇ ਜੇਕਰ ਕੋਈ ਸਰੀਰ ਚੜ੍ਹਾਈ ਕਰ ਜਾਵੇ ਜੀ ਤੇ ਫਿਰ ਵੀ ਆਪਾਂ ਦੇਖੋ ਆਨੰਦ ਸਾਹਿਬ ਦੀ ਬਾਣੀ, ਸਾਧ ਸੰਗਤ ਉਹ ਪਰਿਵਾਰ ਵੀ ਆਨੰਦ ਸਾਹਿਬ ਦੀ ਬਾਣੀ ਪੜ੍ਹ ਰਿਹਾ ਹੁੰਦਾ, ਪਿਤਾ ਵੀ ਬਾਣੀ ਪੜ੍ਹ ਰਿਹਾ ਹੁੰਦਾ, ਮਾਂ ਵੀ ਬਾਣੀ ਪੜ੍ਹ ਰਹੀ ਹੁੰਦੀ ਹੈ ਤੇ ਜੈਕਾਰਾ ਛੱਡਿਆ ਜਾਂਦਾ ਹੈ। ਕਮਾਲ ਦੀ ਗੱਲ ਹੈ, ਕਿੰਨਾ ਆਨੰਦ ਦਿੱਤਾ ਜੀ ਗੁਰਸਿੱਖ ਦੇ ਜੀਵਨ ਦੇ ਵਿੱਚ ਪਰਮਾਤਮਾ ਨੇ, ਵੀ ਹਰ ਵੇਲੇ ਆਨੰਦ ਵਿੱਚ ਰਹਿੰਦਾ ਹੈ, ਹਰ ਵੇਲੇ ਆਨੰਦ ਵਿੱਚ ਜੀਵਨ ਉਹਦਾ ਬਸਰ ਹੁੰਦਾ ਹੈ, ਚੜ੍ਹਦੀ ਕਲਾ ਦੇ ਵਿੱਚ ਸਾਧ ਸੰਗਤ ਜੀਵਨ ਬਸਰ ਹੁੰਦਾ ਹੈ। ਸਾਧ ਸੰਗਤ ਜੀ, ਆਪ ਵੱਡਿਆਂ ਭਾਗਾਂ ਵਾਲੇ ਹੋ ਜੋ ਸਾਧ ਸੰਗਤ ਵਿੱਚ ਬੈਠ ਕਰਕੇ ਬਾਣੀ ਦੀ ਸੁਗੰਧੀ ਲੈਣ ਵਾਸਤੇ ਗੁਰੂ ਦੁਆਰੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਆਪ ਜੀ ਆਣ ਕਰਕੇ ਵਿਰਾਜਮਾਨ ਹੋਏ ਹੋ। ਇਹੀ ਜ਼ਿੰਦਗੀ ਹੈ ਜੀ, ਬਸ ਆਹ ਗੁਰੂ ਦੀ ਗੋਦ ਵਿੱਚ ਬੈਠਣਾ ਹੀ ਜ਼ਿੰਦਗੀ ਹੈ। ਬਾਕੀ ਤਾਂ ਚਾਰ ਚੁਫੇਰੇ ਸਾਧ ਸੰਗਤ ਚੀਖਾਂ ਵੱਜ ਰਹੀਆਂ ਨੇ, ਕੂਕਾਂ ਪੈ ਰਹੀਆਂ ਨੇ, ਤ੍ਰਿਸ਼ਨਾ ਦੇ ਅਧੀਨ ਜ਼ਿੰਦਗੀਆਂ ਬਤੀਤ ਹੋ ਰਹੀਆਂ ਨੇ। ਆ ਆ ਜਿਹੜਾ ਸਮਾਂ ਹੈ ਨਾ, ਇੱਥੋਂ ਆਪਾਂ ਬਸ ਸਿੱਖਣ ਵਾਸਤੇ ਆਉਣਾ ਹੈ। ਮਹਾਰਾਜ ਕਿੱਦਾਂ ਜੀਵਨ ਸਿੱਖੀਏ ਅਸੀਂ, ਸਾਨੂੰ ਪਤਾ ਨਹੀਂ ਹੈ ਪਾਤਸ਼ਾਹ ਜੀ। ਜ਼ਿੰਦਗੀ ਦੇ ਵਿੱਚ ਬੜੇ ਕਠਿਨ ਕਠਿਨ ਪ੍ਰਸ਼ਨ ਆ ਜਾਂਦੇ ਆ, ਜਿਹੜੇ ਫਿਰ ਮਹਾਰਾਜ ਸਾਨੂੰ ਬੜਾ ਦੁਖੀ ਕਰਦੇ ਆ, ਤੇ ਸਤਿਗੁਰ ਸੱਚੇ ਪਾਤਸ਼ਾਹ ਰੋਜ਼ ਹੀ ਉਹਨਾਂ ਕਠਿਨ ਪ੍ਰਸ਼ਨਾਂ ਨੂੰ ਹੀ ਸਾਨੂੰ ਸਮਝਾਉਂਦੇ ਆ। ਸੋ ਆਓ ਸਤਿਗੁਰ ਸੱਚੇ ਪਾਤਸ਼ਾਹ ਜੀ ਮਿਹਰ ਕਰਨ ਜੀ। ਅੰਮ੍ਰਿਤ ਵੇਲੇ ਦੇ ਦੀਵਾਨ ਸਜੇ ਸਨ, ਜਿਨ੍ਹਾਂ ਦੀਵਾਨਾਂ ਅੰਦਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪ੍ਰਕਾਸ਼ ਦੀ ਸੇਵਾ ਹੋਈ ਹੈ। ਨਿਤਨੇਮ ਦੀਆਂ ਬਾਣੀਆਂ ਹੁਕਮਨਾਮਾ ਸਾਹਿਬ ਗੁਰੂ ਕੇ ਵਜ਼ੀਰ ਜੀ ਨੇ ਸਾਨੂੰ ਸਰਵਣ ਕਰਵਾਇਆ ਹੈ। ਸ਼੍ਰੀ ਆਸਾ ਜੀ ਦੀ ਵਾਰ ਦੀ ਸਾਧ ਸੰਗਤ ਪਾਵਨ ਕੀਰਤਨ, ਪਵਿੱਤਰ ਕੀਰਤਨ ਹੁਣੇ ਰਾਗੀ ਸਾਹਿਬਾਨਾਂ ਨੇ ਸਾਨੂੰ ਸਰਵਣ ਕਰਵਾਏ ਆ। ਵੱਡੇ ਕੀਆਂ ਵਡਿਆਈਆਂ ਕੀਰਤਨ ਰੂਪ ਦੇ ਵਿੱਚ ਬਿਆਨ ਕੀਤੀਆਂ ਜਾ ਰਹੀਆਂ ਸੀ, ਜਿਸ ਵਰਗੀਆਂ ਵਡਿਆਈਆਂ ਹੋਰ ਕਿਸੇ ਪਾਸ ਨਹੀਂ ਹਨ। ਨਾਨਕ ਅੰਤ ਨ ਜਾਪਨੀ ਹਰ ਤਾਕੇ ਪਾਰਾਵਾਰ, ਵੀ ਕੌਣ ਉਸ ਡਾਢੇ ਦਾ ਅੰਤ ਪਾ ਸਕਦਾ, ਪਰਮਾਤਮਾ ਦਾ ਕੌਣ ਅੰਤ ਜਾਣ ਸਕਦਾ? ਕੋਈ ਬਾਬਾ ਨਹੀਂ, ਕੋਈ ਗਿਆਨੀ ਨਹੀਂ, ਕੋਈ ਐਸਾ ਪੰਡਤ ਨਹੀਂ ਹੈ ਜਿਹੜਾ ਉਸ ਡਾਢੇ ਦਾ, ਉਸ ਵੱਡੇ ਦਾ, ਪਰਮਾਤਮਾ ਦਾ ਅੰਤ ਪਾ ਸਕੇ ਜੀ ਕੋਈ।
ਨਾਨਕ ਅੰਤ ਨਾ ਜਾਪਨੀ ਹਰ ਤਾਕੇ ਪਾਰਾਵਾਰ। ਉਹਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ, ਉਹਦੇ ਪਰਵਾਰ ਪਾਰ ਨੂੰ ਲਿਖਿਆ ਨਹੀਂ ਜਾ ਸਕਦਾ। ਆਪ ਕਰਾਏ ਸਾਖਤੀ, ਫਿਰ ਆਪ ਕਰਾਏ ਮਾਰ। ਮਹਾਰਾਜ ਕਹਿੰਦੇ ਆਪ ਹੀ ਉਹ ਸਾਖਤੀ ਕਰਦਾ ਹੈ। ਸਾਖਤੀ ਦਾ ਅਰਥ ਹੁੰਦਾ ਬਣਾ ਲੈਣਾ ਜੀ, ਪੈਦਾ ਕਰ ਦੇਣਾ। ਇਹ ਸੰਸਾਰ ਨੂੰ ਪੈਦਾ ਵੀ ਆਪੇ ਕਰਦਾ ਹੈ ਤੇ ਖਤਮ ਕਰਨ ਵਾਲਾ ਵੀ ਆਪ ਹੈ। ਇੱਕ ਪਾਸੇ ਪੈਦਾ ਹੋਈ ਜਾ ਰਿਹਾ ਸੰਸਾਰ, ਇੱਕ ਪਾਸੇ ਖਤਮ ਵੀ ਹੋਈ ਜਾ ਰਿਹਾ ਹੈ। ਇਹ ਦੋਨੋਂ ਪ੍ਰੋਸੈਸ ਨਾਲੋਂ ਨਾਲ ਹੀ ਚੱਲੀਆਂ ਜਾ ਰਹੀਆਂ ਨੇ। ਇੱਕ ਪਾਸੇ ਸੰਸਾਰ ਦੀ ਉਤਪਤੀ ਵੀ ਹੋ ਰਹੀ ਹੈ, ਦੂਸਰੇ ਪਾਸੇ ਨਾਲੋਂ ਨਾਲ ਸੰਸਾਰ ਤੁਰਿਆ ਵੀ ਜਾ ਰਿਹਾ ਹੈ। ਇਹ ਕੈਸੀ ਨਿਰਾਲੀ ਖੇਡ ਹੈ ਉਸ ਨਿਰੰਕਾਰ ਦੀ, ਪ੍ਰਮਾਤਮਾ ਦੀ। ਸੋ ਮਹਾਰਾਜ ਕਹਿੰਦੇ ਆਪ ਕਰਾਏ ਸਾਖਤੀ, ਫਿਰ ਆਪ ਕਰਾਏ ਮਾਰ, ਇਕਨੀ ਗਲੀ ਜੰਜੀਰੀਆਂ, ਇੱਕ ਤੁਰੀ ਚੜੇ ਵਿਸਿਆਰ। ਆਪ ਕਰਾਏ ਕਰੇ ਆਪ ਹਉ ਕੈਸਿਓ ਕਰੀ ਪੁਕਾਰ, ਨਾਨਕ ਕਰਨਾ ਜਿਨ ਕੀਆ ਫਿਰ ਤਿਸ ਹੀ ਕਰਨੀ ਸਾਰ। ਮਹਾਰਾਜ ਨੇ ਇਹੀ ਗੱਲ ਸਾਨੂੰ ਸਮਝਾਈ ਹੈ ਵੀ ਜਿਹਨੇ ਸਾਨੂੰ ਬਣਾਇਆ ਹੈ ਨਾ, ਉਹ ਸਾਡੀ ਸਾਰ ਵੀ ਲੈ ਰਿਹਾ ਹੈ। ਇਹ ਨਹੀਂ ਕਿ ਸਾਨੂੰ ਪੈਦਾ ਕਰ ਦਿੱਤਾ ਤੇ ਬਾਅਦ ਵਿੱਚ ਛੱਡ ਦਿੱਤਾ ਵੀ ਜਾਓ ਜਿੱਧਰ ਮਰਜ਼ੀ ਭਾਈ। ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਨੂੰ ਪੈਦਾ ਕਰਕੇ ਫਿਰ ਉਹ ਸਾਡੀ ਸੰਭਾਲ ਵੀ ਕਰ ਰਿਹਾ ਹੈ। ਇਹ ਕਦੇ ਨਾ ਸੋਚੋ ਕਿ ਨਿਰੰਕਾਰ ਸਾਡੇ ਵੱਲ ਵੇਖਦਾ ਨਹੀਂ ਹੈਗਾ ਜੀ, ਪਰਮਾਤਮਾ ਸਾਡੀ ਸਾਰ ਨਹੀਂ ਲੈ ਰਿਹਾ। ਮਹਾਰਾਜ ਕਹਿੰਦੇ ਨਹੀਂ ਭਾਈ, ਉਹ ਸੰਸਾਰ ਨੂੰ ਪੈਦਾ ਕਰਦਾ ਹੈ ਤੇ ਪੈਦਾ ਕਰਕੇ ਸੰਸਾਰ ਨੂੰ ਖੁੱਲ੍ਹਾ ਥੋੜ੍ਹੀ ਛੱਡ ਦਿੱਤਾ ਜੀ ਉਹਨੇ, ਤੇ ਸਾਡੀ ਸਾਰ ਵੀ ਕਰ ਰਿਹਾ ਹੈ, ਜੀਆਂ ਦੀ ਸਾਰ ਵੀ ਲੈ ਰਿਹਾ ਹੈ। ਆਪ ਕਰਾਏ ਸਾਖਤੀ, ਬਣਾ ਵੀ ਰਿਹਾ ਹੈ, ਫਿਰ ਆਪ ਕਰਾਏ ਮਾਰ, ਫਿਰ ਮਹਾਰਾਜ ਕਹਿੰਦੇ ਮਾਰਦਾ ਵੀ ਨਾਲੋਂ ਨਾਲ ਆਪ ਹੀ ਹੈ, ਪੈਦਾ ਵੀ ਆਪ ਕਰ ਰਿਹਾ ਹੈ। ਤੇ ਨਾ ਕੋਈ ਇੱਥੇ ਸਾਧ ਸੰਗ ਸਾਡਾ ਕੋਈ ਕਿਸੇ ਨੂੰ ਜੀਵਨ ਦਾਨ ਵਿੱਚ ਰੋਲ ਹੈ ਤੇ ਨਾ ਕਿਸੇ ਨੂੰ ਮਾਰਨ ਦੇ ਵਿੱਚ ਕੋਈ ਰੋਲ ਕਿਸੇ ਦਾ ਹੈ ਜੀ। ਫਿਰ ਆਪ ਕਰਾਏ ਮਾਰ ਇਕਨੀ ਗਲੀ ਜੰਜੀਰੀਆਂ। ਇੱਕ ਉਹ ਲੋਕ ਨੇ ਜਿਨ੍ਹਾਂ ਦੇ ਗਲ ਵਿੱਚ ਉਹਨੇ ਨਾ ਤ੍ਰਿਸ਼ਨਾ ਵਾਲੀਆਂ ਜੰਜੀਰਾਂ ਪਾ ਦਿੱਤੀਆਂ, ਬੁਰੇ ਹਾਲ ਕਰ ਦਿੱਤੇ। ਦੇਖੋ ਕਿਸੇ ਬੰਦੇ ਦੇ ਗਲ 'ਚ ਜੰਜੀਰ ਪਈ ਹੋਵੇ, ਜੇਲ੍ਹ 'ਚ ਬੰਦ ਹੋਵੇ, ਪੈਰਾਂ 'ਚ ਬੇੜੀਆਂ ਪਈਆਂ ਹੋਣ, ਆਪਾਂ ਕਹਿੰਦੇ ਹਾਏ ਕਿੱਦਾਂ ਇਹ ਜੀਵਨ ਆਪਣਾ ਬਤੀਤ ਕਰਦਾ ਹੋਊਗਾ, ਕਿੱਦਾਂ ਸੌਂਦਾ ਹੋਊਗਾ ਇਹ। ਜੇਲ੍ਹ ਦੇ ਵਿੱਚ ਬੈਠਾ ਬੰਦਾ, ਉਹਨੂੰ ਵੇਖ ਕਰਕੇ ਆਪਾਂ ਡਰ ਜਾਂਦੇ ਹਾਂ ਵੀ ਕਿੱਦਾਂ ਦੇ ਪਰਿਵਾਰ ਕਿੱਦਾਂ ਰੋ ਰਿਹਾ, ਬਾਹਰ ਖੜਾ ਕਿੱਦਾਂ, ਇਹ ਕਿੰਨੇ ਦਿਨ ਬਾਅਦ ਆਣ ਕਰਕੇ ਮਿਲਦੇ ਇੱਕ ਦੂਜੇ ਨੂੰ, ਇੱਕ ਦੂਜੇ ਦਾ ਬੱਚੇ ਪਰਿਵਾਰ ਮੂੰਹ ਦੇਖਦੇ ਆ ਵੀ ਕਿੰਨਾ ਔਖਾ ਹੋਊਗਾ ਭਾਈ, ਇੱਦਾਂ ਜੇਲ੍ਹ ਵਿੱਚ ਬੈਠਾ ਹੈ ਬੰਦਾ ਇਹ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਮਿਹਰ ਕਰਦੇ। ਇਸੇ ਤਰ੍ਹਾਂ ਨਿਰੰਕਾਰ ਨੇ ਫਿਰ ਕਈਆਂ ਦੇ ਗਲਾਂ ਵਿੱਚ ਜੰਜੀਰੀਆਂ ਪਾਈਆਂ ਹੋਈਆਂ, ਲੋਭ ਦੀਆਂ, ਲਾਲਚ ਦੀਆਂ, ਮੋਹ ਦੀਆਂ, ਵੀ ਜਿੱਦਾਂ ਜੇਲ੍ਹ ਵਿੱਚ ਬੰਦਾ ਤੰਗ ਹੁੰਦਾ ਹੈ, ਦੁਖੀ ਹੁੰਦਾ ਹੈ, ਪਰਿਵਾਰ ਤੋਂ ਸਾਧ ਸੰਗਤ ਤੋਂ ਵਿਛੋੜਾ ਹੈ, ਕਈ ਪ੍ਰਕਾਰ ਦੇ ਦੁੱਖ ਆ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਸੰਸਾਰ ਵਿੱਚ ਰਹਿੰਦੇ ਆ ਵੀ ਜਦੋਂ ਸਾਡੇ ਗਲ ਵਿੱਚ ਲੋਭ ਦੇ ਫੰਦੇ ਪੈ ਜਾਂਦੇ ਆ ਨਾ, ਲਾਲਚ ਦੀਆਂ ਜੰਜੀਰਾਂ ਪੈ ਜਾਂਦੀਆਂ ਨੇ, ਤੇ ਹਾਲਾਤ ਸਾਡੇ ਵੀ ਕਹਿੰਦੇ ਜਿਵੇਂ ਜੇਲ੍ਹ ਵਿੱਚ ਬੰਦਾ ਜੀਵਨ ਬਤੀਤ ਕਰਦਾ ਉਹਦੇ ਵਰਗੇ ਬਣੇ ਹੁੰਦੇ ਆ ਜੀ ਸਾਡੇ।
ਇਕਨੀ ਗਲੀ ਜੰਜੀਰੀਆਂ, ਇੱਕ ਤੁਰੀ ਚੜੇ ਵਿਸਿਆਰ। ਇੱਕ ਉਹ ਨੇ ਜਿਹੜੇ ਸੋਹਣੀਆਂ ਗੱਡੀਆਂ 'ਚ ਘੁੰਮਦੇ ਆ, ਘੋੜਿਆਂ ਤੇ ਚੜ੍ਹੇ ਫਿਰਦੇ ਆ, ਭਾਵ ਕਿ ਜਿਹੜੇ ਸਤ ਸੰਗਤ ਦੇ ਵਿੱਚ ਆਉਂਦੇ ਆ। ਮਹਾਰਾਜ ਕਹਿੰਦੇ ਉਹ ਇੱਦਾਂ ਲੱਗਦਾ ਵੀ ਜਿਵੇਂ ਸੋਹਣੀਆਂ ਗੱਡੀਆਂ ਤੇ ਚੜ੍ਹੇ ਫਿਰਦੇ ਹੋਣ, ਸੋਹਣੇ ਘੋੜਿਆਂ ਉੱਤੇ ਸਰਦਾਰਾਂ ਦੀ ਤਰ੍ਹਾਂ ਟਹਿਲਦੇ ਹੋਣ। ਇੱਕ ਪਾਸੇ ਉਹ ਨੇ ਜਿਨ੍ਹਾਂ ਦੇ ਗਲਾਂ ਵਿੱਚ ਲੋਭ ਦੀਆਂ, ਲਾਲਚ ਦੀਆਂ, ਮੋਹ ਦੀਆਂ, ਹੰਕਾਰ ਦੀਆਂ ਜੰਜੀਰਾਂ ਪੈ ਗਈਆਂ ਨੇ, ਦੁਖੀ ਆ। ਇੱਕ ਪਾਸੇ ਉਹ ਜਿਹੜੇ ਅੰਮ੍ਰਿਤ ਵੇਲੇ ਆ ਜਾਂਦੇ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ, ਸੁਣ ਲੈਂਦੇ ਗੁਰੂ ਦਾ ਉਪਦੇਸ਼ ਤੇ ਜ਼ਿੰਦਗੀ ਫੁੱਲਾਂ ਵਾਂਗੂ ਲੰਘਦੀ ਫਿਰ ਉਹਨਾਂ ਦੀ। ਬਹੁਤ ਸੌਖੀ ਜ਼ਿੰਦਗੀ, ਭਾਵ ਕਿ ਭਾਣੇ ਦੇ ਵਿੱਚ ਰਿਹਾ, ਰਜਾ ਦੇ ਵਿੱਚ ਰਿਹਾ, ਵੀ ਸਰੀਰ ਆਉਣੇ ਵੀ ਉਹਦੇ ਹੁਕਮ ਦੇ ਵਿੱਚ ਹੈ ਤੇ ਜਾਣੇ ਵੀ ਉਹਦੇ ਹੁਕਮਾਂ ਦੇ ਵਿੱਚ ਹੀ ਆ। ਜਿਨ੍ਹਾਂ ਨੂੰ ਪਤਾ ਲੱਗ ਗਿਆ ਇਸ ਗੱਲ ਦਾ, ਮਹਾਰਾਜ ਕਹਿੰਦੇ ਜ਼ਿੰਦਗੀ ਫਿਰ ਬਹੁਤ ਸੋਹਣੀ ਉਹਨਾਂ ਦੀ ਬਤੀਤ ਹੋਈ ਗੁਰੂ ਦੇ ਚਰਨਾਂ ਦਾ ਓਟ ਆਸਰਾ ਲੈ ਕਰਕੇ, ਬਾਣੀ ਦਾ ਸਹਾਰਾ ਲੈ ਕਰਕੇ। ਸਾਧ ਸੰਗਤ ਜੀ, ਇਹ ਸਾਰੀਆਂ ਵਿਚਾਰਾਂ ਸਾਨੂੰ ਆਸਾ ਜੀ ਦੀ ਵਾਰ ਦੇ ਅੰਦਰ ਪ੍ਰਾਪਤ ਹੁੰਦੀਆਂ ਨੇ। ਬੜੀ ਮਹਿੰਗੀ ਬਾਣੀ ਆ ਆਸਾ ਜੀ ਦੀ ਵਾਰ ਦੀ ਬਾਣੀ, ਤੇ ਜ਼ਰੂਰ ਕੋਸ਼ਿਸ਼ ਕਰਿਓ ਕਿਤੇ ਗੁਟਕਾ ਸਾਹਿਬਾਨ ਮਿਲ ਜਾਏ ਤੇ ਜ਼ਰੂਰ ਉਹਦੇ ਅਰਥ ਥੋੜ੍ਹੇ ਬਹੁਤੇ। ਵੈਸੇ ਤੇ ਫੋਨ ਦੇ ਵਿੱਚ ਵੀ ਬਹੁਤ ਸਾਧ ਸੁਵਿਧਾ ਹੈਗੀਆਂ ਇੱਦਾਂ ਦੀਆਂ, ਕਿੰਨੀਆਂ ਐਪਸ ਜਿਹੜੀਆਂ ਨੇ ਨਾਲੋਂ ਨਾਲ ਹੀ ਅਰਥ ਇੰਗਲਿਸ਼ ਦੇਖ ਲਓ, ਪੰਜਾਬੀ ਦੇਖ ਲਓ, ਹਿੰਦੀ ਦੇਖ ਲਓ, ਜਿਹੜੀ ਮਰਜ਼ੀ ਭਾਸ਼ਾ ਵਿੱਚ ਵੇਖ ਲਓ। ਬੜੀ ਸੁਵਿਧਾ ਹੈ, ਸੋਹਣੀ ਸੁਵਿਧਾ ਹੈ ਜੀ ਇਹ। ਜਿੱਥੇ ਇਹਦੇ ਬਹੁਤ ਸਾਰੇ ਨੁਕਸਾਨ ਹੈ, ਉੱਥੇ ਫਾਇਦੇ ਵੀ ਬਹੁਤ ਜ਼ਿਆਦੇ ਹੈ ਜੀ ਹੈਗੇ, ਜੇ ਸਹੀ ਢੰਗ ਦੇ ਨਾਲ ਵਰਤੋਂ ਕੀਤੀ ਜਾਏ। ਸੋ ਆਓ ਸਤਿਗੁਰੂ ਦੀ ਕਿਰਪਾ ਕਰਨ ਅੱਜ ਦਾ ਜੋ ਪਾਵਨ ਸ਼ਬਦ ਹੈ ਜੀ, ਇਹ ਪਾਵਨ ਪਵਿੱਤਰ ਸ਼ਬਦ ਮਹਾਨ ਮਹਾਂਪੁਰਖ, ਸਾਰਿਆਂ ਤੋਂ ਸ਼੍ਰੇਸ਼ਟ ਮਹਾਂਪੁਰਖ, ਜਿਨ੍ਹਾਂ ਦੇ ਨਾਲ ਜੀਓ ਜੀਓ ਸ਼ਬਦ ਵਰਤਿਆ, ਜੀ ਜੀ ਸ਼ਬਦ ਵਰਤੇ ਗਏ, ਬਾਬਾ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਨੂੰ ਸਾਰੇ ਆਪਣਾ ਸੀਸ ਨੀਵਾਂ ਕਰ ਰਹੇ ਆ ਵੀ ਬਹੁਤ ਵੱਡੇ ਮਹਾਂਪੁਰਖ ਆ ਭਾਈ ਬਾਬਾ ਰਵਿਦਾਸ ਜੀ। ਸਾਧ ਸੰਗਤ ਗੁਰੂ ਸਾਹਿਬਾਨਾਂ ਨੇ ਆਪਣੇ ਨਾਲ ਕਿਤੇ ਜੀ ਸ਼ਬਦ ਨਹੀਂ ਵਰਤਿਆ ਹੈ, ਪਰ ਜਦੋਂ ਬਾਬਾ ਰਵਿਦਾਸ ਜੀ ਦੀ ਬਾਣੀ ਲਿਖੀ ਤੇ ਨਾਲ ਜੀਓ ਜੀਓ ਸ਼ਬਦ ਵਰਤਿਆ ਹੈ। ਬਾਣੀ ਭਗਤ ਰਵਿਦਾਸ ਜੀ ਦੀ ਹੈ। ਪਰ ਅਸੀਂ ਛੋਟੀ ਸੋਚ ਹੋਣ ਕਰਕੇ ਕਈ ਵਾਰ ਐਵੇਂ ਬਿਨਾਂ ਕਿਸੇ ਗੱਲ ਤੋਂ ਲੜਾਈਆਂ ਝਗੜਿਆਂ ਵਿੱਚ ਪੈ ਜਾਂਦੇ ਹਾਂ ਵੀ ਭਗਤ ਹੈ, ਇਹ ਕਿਉਂ ਇੱਦਾਂ ਕਹਿ ਦਿੱਤਾ। ਪਰ ਜਦੋਂ ਗੁਰਬਾਣੀ ਨੂੰ ਧਿਆਨ ਦੇ ਨਾਲ ਪੜ੍ਹਾਂਗੇ ਨਾ, ਫਿਰ ਸਾਡੇ ਬੰਦ ਦਿਮਾਗ ਦੇ ਕਿਵਾੜ ਖੁੱਲ੍ਹਣੇ ਆ, ਫਿਰ ਪਤਾ ਲੱਗਣਾ ਵੀ ਬਾਬਾ ਰਵਿਦਾਸ ਜੀ ਤੇ ਬਹੁਤ ਵੱਡੇ ਮਹਾਂਪੁਰਖ ਆ, ਅਸੀਂ ਕੌਣ ਹੁੰਦੇ ਵੰਡੀਆਂ ਪਾਉਣ ਵਾਲੇ ਇਹਨਾਂ ਦੇ। ਜਿਹੜਾ ਸਤਿਕਾਰ ਗੁਰੂ ਅਰਜਨ ਸਾਹਿਬ ਜੀ ਨੇ ਦੇ ਦਿੱਤਾ ਵੀ ਹੁਣ ਕੀ ਅਸੀਂ ਸਿਆਣੇ ਆ ਵੀ ਉਹ ਤੋਂ ਵੱਡਾ ਸਤਿਕਾਰ ਦੇ ਸਕਦੇ ਹਾਂ ਕੋਈ ਅਸੀਂ? ਸਾਡੇ ਅੰਦਰ ਕੀ ਹਿੰਮਤ ਹੈ ਵੀ ਅਸੀਂ ਉਸ ਮਹਾਂਪੁਰਖ ਨੂੰ ਹੋਰ ਅਸੀਂ ਸਤਿਕਾਰ ਦੇ ਸਕੀਏ? ਵੀ ਜਿਹੜਾ ਸਤਿਕਾਰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਬਾਣੀ ਲਿਖਦਿਆਂ ਜੀ ਸ਼ਬਦ ਵਰਤ ਦਿੱਤਾ ਵੀ ਹੁਣ ਕੀ ਅਸੀਂ ਉਹਨੂੰ ਵੱਖਰਾ ਕਰਕੇ ਹੋਰ ਕੁਝ ਉਹਨਾਂ ਦੇ ਨਾਲ ਲਾ ਕਰਕੇ ਤੇ ਅਸੀਂ ਕੋਈ ਜ਼ਿਆਦਾ ਸਤਿਕਾਰ ਦੇ ਸਕਦੇ ਹਾਂ? ਕਿ ਅਸੀਂ ਸਿਆਣੇ ਹੋਵਾਂਗੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਤੋਂ, ਫਿਰ ਭਾਈ ਗੁਰਦਾਸ ਜੀ ਮਹਾਂਪੁਰਖਾਂ ਤੋਂ, ਜਿਨ੍ਹਾਂ ਨੇ ਬਾਣੀ ਲਿਖੀ ਤੇ ਸਾਰੇ ਜਿੱਥੇ ਜਿੱਥੇ ਜਿਹੜਾ ਜਿਹੜਾ ਸ਼ਬਦ ਵਰਤਣਾ ਸੀ ਵਰਤਿਆ ਜੀ ਉਹਨਾਂ ਨੇ।
ਤੋ ਇਸੇ ਕਰਕੇ ਜਿੱਥੇ ਬਾਣੀ ਪੜ੍ਹਨੀ ਉੱਥੇ ਇਹਨਾਂ ਗੱਲਾਂ ਨੂੰ ਵਿਚਾਰਨਾ ਸਮਝਣਾ ਬੜਾ ਜ਼ਿਆਦਾ ਜ਼ਰੂਰੀ ਹੈ ਵੀ ਜਿਹੜਾ ਸਤਿਕਾਰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਦੇ ਦਿੱਤਾ ਉਹਨੂੰ ਉੱਦਾਂ ਹੀ ਬਰਕਰਾਰ ਰਹਿਣ ਦਿਓ ਭਲਾ। ਐਵੇਂ ਅਸੀਂ ਮੂਰਖਪੁਣੇ ਦੇ ਵਿੱਚ, ਝੱਲਪੁਣੇ ਦੇ ਵਿੱਚ ਉਹਨਾਂ ਮਹਾਂਪੁਰਖਾਂ ਦੀ ਨਾਰਾਜ਼ਗੀ ਦੇ ਪਾਤਰ ਨਾ ਬਣੀਏ ਆਪਾਂ ਕਿਤੇ। ਉਹ ਸਾਧ ਸੰਗਤ ਜੀ, ਮਹਾਨ ਮਹਾਂਪੁਰਖ ਭਗਤ ਰਵਿਦਾਸ ਜੀ ਦੁਆਰਾ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਹੋਇਆ ਹੈ, ਉਹਨਾਂ ਦੇ ਚਾਲੀ ਸ਼ਬਦ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ, ਤੇ ਚਾਲੀ ਸ਼ਬਦਾਂ ਅੰਦਰ ਸਾਧ ਸੰਗਤ ਜ਼ਿੰਦਗੀ ਦਾ ਨਿਚੋੜ ਉਹਨਾਂ ਨੇ ਸਾਨੂੰ ਦਿੱਤਾ ਹੈ। ਸੱਚ ਜਿਹੜਾ ਹੈ ਨਾ ਸ੍ਰਿਸ਼ਟੀ ਦਾ, ਉਹਨਾਂ ਨੇ ਉਹਨਾਂ ਸ਼ਬਦਾਂ ਦੇ ਵਿੱਚ ਉਹਨਾਂ ਮਹਾਂਪੁਰਖਾਂ ਨੇ ਬਿਆਨ ਕੀਤਾ ਹੈ। ਸੋ ਆਓ ਸਤਿਗੁਰੂ ਜੀ ਕਿਰਪਾ ਕਰਨ ਆਪਣੇ ਸ਼ਬਦ ਦੀ ਵਿਚਾਰ ਮਹਾਰਾਜ ਜੀ ਆਪ ਮਿਹਰ ਭਰਿਆ ਰਹਿਮਤਾਂ ਭਰਿਆ ਹੱਥ ਰੱਖ ਕਰਕੇ ਕਰਵਾ ਲੈਣ ਜੀ। ਸੋ ਸੂਹੀ ਰਾਗ ਹੈ ਜੀ। ਸੂਹੀ ਰਾਗ ਅੰਦਰ ਇਹ ਪਾਵਨ ਸ਼ਬਦ ਉਚਾਰਨ ਕੀਤਾ ਹੋਇਆ ਹੈ। ਮਹਾਨ ਮਹਾਂਪੁਰਖ ਬਾਬਾ ਰਵਿਦਾਸ ਜੀ ਦੀ ਰਸਨਾ ਤੋਂ ਉਚਾਰਨ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਕ ਨੰਬਰ ਸੱਤ ਸੌ ਤਰਾਨਵੇਂ ਅਤੇ ਚੁਰਾਨਵੇਂ ਤੇ ਸੁਸ਼ੋਭਿਤ ਹੈ, ਸ਼ੋਭਨੀਕ ਹੈ। ਰਹਾਉ ਦੀ ਜੋ ਪੰਕਤੀ ਹੈ, ਸ਼ਬਦ ਦਾ ਕੇਂਦਰੀ ਭਾਵ ਜਿਸ ਨੂੰ ਅਸੀਂ ਕਹਿੰਦੇ ਹਾਂ ਜੀ, ਉੱਥੇ ਮਹਾਨ ਮਹਾਂਪੁਰਖ ਬਾਬਾ ਰਵਿਦਾਸ ਜੀ ਇਹ ਗੱਲ ਸਾਨੂੰ ਸਮਝਾ ਰਹੇ ਹੈ, ਕਿਆ ਤੂੰ ਸੋਇਆ ਜਾਗ ਇਆਨਾ। ਤੁਸੀਂ ਦੇਖੋ ਕਿੰਨੇ ਤਰੀਕੇ ਨਾਲ ਸਾਨੂੰ ਸਮਝਾਇਆ ਜੀ ਵੀ ਜਿਵੇਂ ਕੋਈ ਬੱਚਾ ਸੁੱਤਾ ਜਾਗ ਨਾ ਨਾ ਰਿਹਾ ਹੋਵੇ, ਇਸ ਵੇਲੇ ਬੱਚਿਆਂ ਨੂੰ ਜਗਾਉਣਾ ਦੇਖੋ ਕਿੰਨਾ ਮੁਸ਼ਕਲ ਹੁੰਦਾ ਹੈ, ਬੱਚੇ ਜਾਗਦੇ ਨਹੀਂ ਹਨ। ਤੇ ਕਈ ਵਾਰ ਬੁਰਾ ਭਲਾ ਵੀ ਮਾਤਾ ਪਿਤਾ ਨੂੰ ਕਹਿੰਦੇ ਜਦੋਂ ਜਗਾਉਂਦੇ ਆ ਜੀ ਵੀ ਕਿਉਂ ਸਾਨੂੰ ਜਗਾ ਦਿੱਤਾ ਸੀ ਤੇ ਸੌਣਾ ਸੀ, ਸਾਡੀ ਨੀਂਦ ਖਰਾਬ ਕਰ ਦਿੱਤੀ ਹੈ ਜੀ। ਈਵਨ ਕਿ ਵੱਡੇ ਵੀ ਜਿਹੜੇ ਆ ਜੀ ਉਹ ਵੀ ਨਹੀਂ ਉੱਠਣਾ ਚਾਹੁੰਦੇ ਇਸ ਵੇਲੇ। ਤੇ ਪਤਾ ਨਹੀਂ ਇਸ ਵੇਲੇ ਕੀ ਸਾਹ ਸੰਗ ਜ਼ੋਰ ਪੈਂਦਾ ਹੈ ਆਲਸ ਦਾ ਵੀ, ਇੰਨਾ ਜ਼ਿਆਦਾ ਜ਼ੋਰ ਪੈਂਦਾ ਵੀ ਛੋਟਿਆਂ ਦੀ ਗੱਲ ਸੁਣੋ ਕੀ ਉਹਨਾਂ ਦੀ ਗੱਲ ਕਰੀਏ, ਵੱਡੇ ਵੀ ਨਹੀਂ ਜਾਗਣਾ ਚਾਹੁੰਦੇ ਹਨ ਜੀ। ਉਹ ਵੀ ਕਹਿੰਦੇ ਕੋਈ ਜਗਾਵੇ ਨਾ ਸਾਨੂੰ। ਬੱਚਾ ਕਦੇ ਨਹੀਂ ਕਹਿੰਦਾ ਵੀ ਇਸ ਵੇਲੇ ਮੈਨੂੰ ਕੋਈ ਜਗਾ ਦੇਵੇ। ਕਿਆ ਤੂੰ ਸੋਇਆ ਜਾਗ ਇਆਨਾ। ਇੱਥੇ ਬੱਚਿਆਂ ਵਾਲੀ ਸਾਧ ਸੰਗ ਗੱਲ ਬਾਬਾ ਰਵਿਦਾਸ ਜੀ ਨੇ ਸਾਨੂੰ ਸਮਝਾਈ ਹੈ ਵੀ ਭਾਈ ਕਿੱਥੇ ਤੁਸੀਂ ਮੋਹ ਦੇ ਵਿੱਚ ਲਾਲਚ ਵਿੱਚ ਸੁੱਤੇ ਹੋਏ ਹੋ। ਵੀ ਜਿਹੜੇ ਜਾਗਦੇ ਵੀ ਆ ਕਈ ਲੱਭ ਲਾਲਚ ਮੋਹ ਦੇ ਵਿੱਚ ਜਿਹੜੇ ਸੁੱਤੇ ਹੋਏ ਆ, ਬਾਬਾ ਰਵਿਦਾਸ ਜੀ ਉਹਨਾਂ ਨੂੰ ਸਮਝਾ ਰਹੇ, ਕਹਿੰਦੇ ਉੱਠੋ ਭਾਈ, ਇਹ ਸੌਣ ਦਾ ਥੋੜ੍ਹੀ ਸਮਾਂ ਹੈ, ਮਨੁੱਖੀ ਜਾਮਾ ਤੇ ਜਾਗਣ ਦਾ ਸਮਾਂ ਹੈ ਤੇ ਤੁਸੀਂ ਵੱਧ ਤੋਂ ਵੱਧ ਸੌਣ ਦਾ ਯਤਨ ਕਰਦੇ ਹੋ। ਇਹ ਤੇ ਸਤਸੰਗਤ ਦੇ ਵਿੱਚ ਉੱਠ ਬੈਠਣ ਦਾ ਸਮਾਂ ਹੈ, ਗੁਰੂ ਦੀ ਗੱਲ ਸੁਣਨ ਦਾ ਸਮਾਂ ਹੈ। ਕਿਆ ਤੂੰ ਸੋਇਆ ਜਾਗ ਇਆਨਾ, ਹੇ ਇਆਨੇ। ਇਆਨਾ ਕਿਹਾ ਜਾਂਦਾ ਜੀ ਬੱਚੇ ਨੂੰ। ਜੇ ਸਾਹਮਣੇ ਕੋਈ ਬੱਚਾ ਹੋਵੇ ਆਪਾਂ ਕਹਿੰਦੇ ਇਆਣਾ ਹੈ, ਇਹ ਨਿਆਣਾ ਹੈ, ਇਹ ਬੱਚਾ ਹੈ।
ਇਹ ਚਾਈਲਡ ਹੈ, ਇਹ ਬੱਚਾ ਹੈ, ਛੋਟਾ ਜਿਹਾ ਲਾਲ ਹੈ, ਛੋਟਾ ਜਿਹਾ ਬੱਚਾ ਹੈ। ਤੇ ਬਾਬਾ ਰਵਿਦਾਸ ਜੀ ਵੀ ਸਾਨੂੰ ਆਪਣੇ ਛੋਟੇ ਛੋਟੇ ਬੱਚੇ ਸਮਝ ਕਰਕੇ ਬੜੇ ਪਿਆਰ ਨਾਲ ਜਗਾ ਰਹੇ ਆ ਜੀ। ਫਿਰ ਕਹਿਣ ਲੱਗੇ, ਉੱਠੋ ਭਾਈ, ਕਿਆ ਤੂੰ ਸੋਇਆ ਜਾਗ ਇਆਨਾ, ਹੇ ਇਆਣਿਓ ਬੱਚਿਓ, ਕਿਉਂ ਸੁੱਤੇ ਹੋਏ ਹੋ? ਉੱਠੋ ਤੇ ਉੱਠ ਕਰਕੇ ਉਸ ਮਾਲਕ ਦੀ ਮਹਿਮਾ ਗਾਇਨ ਕਰੋ। ਲਬ ਲਾਲਚ ਵਿੱਚੋਂ ਨਿਕਲ ਕਰਕੇ ਉਸ ਪ੍ਰਮਾਤਮਾ ਦੀ ਕਿਰਪਾ ਦੇ ਪਾਤਰ ਬਣੋ। ਲੋਭ ਦੇ ਫੰਦਿਆਂ ਨੂੰ ਆਪਣੇ ਗਲਾਂ ਵਿੱਚੋਂ ਲਾਹੋ ਤੇ ਗੁਰੂ ਦੇ ਸ਼ਬਦ ਨਾਲ ਜੁੜ ਕਰਕੇ ਜੀਵਨ ਨੂੰ ਸਵਾਰ ਲਓ। ਤੇ ਜੀਵਨ ਜਗ ਸੱਚ ਕਰ ਜਾਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਤੁਸੀਂ ਆ ਜਿਹੜਾ ਦਿਖਦਾ ਸੰਸਾਰ ਹੈ ਨਾ, ਇਹਨੂੰ ਸੱਚ ਮੰਨ ਕਰਕੇ ਬੈਠ ਗਏ ਹੋ, ਪਰ ਇਹ ਸੱਚ ਨਹੀਂ ਹੈ। ਜਿਹੜਾ ਵੀ ਇਸ ਦਿਖਦੇ ਸੰਸਾਰ ਦੇ ਨਾਲ ਜੁੜਿਆ ਬੜਾ ਦੁਖੀ ਹੋਇਆ ਬਾਅਦ ਵਿੱਚ। ਫਿਰ ਉਹ ਜਿੰਨਾ ਵੀ ਅਸੀਂ ਪਕੜ ਆਪਣੀ ਮਜ਼ਬੂਤ ਕਰ ਲੈਂਦੇ, ਓਨਾ ਹੀ ਦੁੱਖ ਜ਼ਿਆਦਾ ਹੈ ਜੀ। ਫਿਰ ਜਿੱਥੇ ਅਸੀਂ ਪਕੜਾਂ ਬਹੁਤੀਆਂ ਮਜ਼ਬੂਤ ਕਰੀ ਜਾਂਦੇ ਹਾਂ, ਹਉਮੈ ਹੰਕਾਰ ਵਿੱਚ, ਲਾਲਚ ਵਿੱਚ, ਬਸ ਇਹੀ ਕੰਮ ਦੁੱਖ ਦਾ ਕਾਰਨ ਬਣਦਾ ਫਿਰ ਬਹੁਤਾ ਜ਼ਿਆਦਾ। ਜਿੰਨੀ ਪਕੜ ਮਜ਼ਬੂਤ, ਓਨਾ ਦੁੱਖ ਜ਼ਿਆਦਾ ਜੀ, ਓਨੀਆਂ ਟੈਨਸ਼ਨਾਂ, ਓਨੀਆਂ ਪਰੇਸ਼ਾਨੀਆਂ ਜ਼ਿਆਦਾ। ਤੇ ਜੇ ਸਮਝ ਲਈਏ ਵੀ ਇਹ ਤੇ ਰੱਬ ਦਾ ਇੱਕ ਬਾਗ ਆ ਭਾਈ, ਤੇ ਸਾਰੇ ਜਿਹੜੇ ਫੁੱਲ ਖਿੜੇ ਹੋਏ ਪਰਮਾਤਮਾ ਦੇ ਹੀ ਖਿੜਾਏ ਹੋਏ ਫੁੱਲ ਆ ਇਹ। ਆਪ ਹੀ ਉਸ ਬਾਗ ਨੂੰ ਪੈਦਾ ਕਰਨ ਵਾਲਾ ਹੈ ਤੇ ਆਪ ਹੀ ਇਸ ਬਾਗ ਨੂੰ ਪੁੱਟਣ ਵਾਲਾ ਵੀ ਪਰਮਾਤਮਾ ਆਪ ਹੀ ਆ ਫਿਰ ਹੈਗਾ। ਤੇ ਜਦੋਂ ਇਸ ਗੱਲ ਦੀ ਸਮਝ ਲੱਗ ਜਾਂਦੀ ਹੈ ਤਾਂ ਫਿਰ ਅਸੀਂ ਦਿਖਦੇ ਸੰਸਾਰ ਨਾਲ ਨਾਤਾ ਤੋੜ ਕਰਕੇ ਉਸ ਨਿਰੰਕਾਰ ਦੇ ਚਰਨਾਂ ਦੇ ਨਾਲ ਜੁੜ ਜਾਂਦੇ ਹਾਂ। ਉਹਦੇ ਸਾਧ ਸੰਗਤ ਦਰਸਾਏ ਹੋਏ ਰਸਤੇ ਤੇ ਚੱਲ ਕਰਕੇ ਆਪਣੇ ਜੀਵਨ ਨੂੰ ਸਫਲਾ ਕਰ ਲੈਂਦੇ ਹਾਂ। ਜੋ ਦਿਨ ਆਵੈ ਸੋ ਦਿਨ ਜਾਹੀ। ਦਿਨ ਆ ਰਿਹਾ, ਦਿਨ ਤੁਰਿਆ ਜਾ ਰਿਹਾ, ਰਾਤਾਂ ਪੈ ਰਹੀਆਂ ਨੇ, ਰਾਤਾਂ ਤੁਰੀਆਂ ਜਾ ਰਹੀਆਂ ਨੇ। ਦਿਨ ਤੇ ਰਾਤ ਦੇ ਸਫ਼ਰ ਦੇ ਵਿੱਚ ਸਾਡੀ ਜ਼ਿੰਦਗੀ ਬਹੁਤ ਘਟਦੀ ਜਾ ਰਹੀ ਹੈ, ਜ਼ਿੰਦਗੀ ਲੰਘਦੀ ਜਾ ਰਹੀ ਹੈ। ਜਿਹੜਾ ਦਿਨ ਚਲਿਆ ਗਿਆ ਉਹਨੇ ਮੁੜ ਕੇ ਵਾਪਸ ਥੋੜ੍ਹੀ ਆਉਣਾ ਹੈ, ਤੇ ਬਹੁਤ ਵੱਡਾ ਘਾਟਾ ਹੈ ਜ਼ਿੰਦਗੀ ਦਾ। ਇਹ ਪਲ, ਇਹ ਘੜੀਆਂ ਮੁੜ ਕੇ ਵਾਪਸ ਨਹੀਂ ਆਉਣੀਆਂ ਹਨ। ਜੋ ਦਿਨ ਆਵੈ ਸੋ ਦਿਨ ਜਾਹੀ। ਅਗਲਾ ਸੱਚ, ਕਰਨਾ ਕੂਚ ਰਹਿਣ ਥਿਰ ਨਾਹੀ। ਕੂਚ ਕਰ ਜਾਣਾ ਭਾਈ, ਇੱਥੋਂ ਜਾਣਾ ਹੈ, ਇਹ ਗੱਲ ਪੱਕੀ ਮੰਨ ਕਰਕੇ ਰੱਖੋ। ਅਸੀਂ ਸਾਰੇ ਇੱਕ ਯਾਤਰਾ ਹੀ ਇੱਥੇ ਪੂਰੀ ਕਰਨ ਵਾਸਤੇ ਆਏ ਹਾਂ, ਤੇ ਜਿੱਥੇ ਜਿੱਥੇ ਇਹਦੀ ਯਾਤਰਾ ਮੁੱਕਦੀ ਜਾ ਰਹੀ ਹੈ ਜੀ, ਉਸ ਯਾਤਰਾ ਵਿੱਚੋਂ ਲੈਫਟ ਹੁੰਦਾ ਜਾ ਰਿਹਾ ਹੈ, ਤੁਰਿਆ ਜਾ ਰਿਹਾ ਹੈ। ਕਿਆ ਤੂੰ ਸੋਇਆ ਜਾਗ ਇਆਨਾ, ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ।